ਅੱਜ ਵਾਲੀ ਮੇਰੀ ਇਹ ਵੀਡੀਓ ਕਈਆਂ ਨੂੰ ਪਸੰਦ ਨਹੀਂ ਆਉਣੀ, ਇਹ ਗੱਲ ਮੈਨੂੰ ਸੌ ਦੇ ਵਿੱਚੋਂ ਨੱਬੇ ਫੀਸਦੀ ਆਸ ਆ। ਉਹਦਾ ਕਾਰਨ ਇਹ ਵੀ ਕਈਆਂ ਨੇ ਕਹਿਣਾ ਇਹ ਤਾਂ ਕਾਮਰੇਡ ਹਨ, ਇਹ ਤਾਂ ਨਾਸਤਕ ਹਨ, ਇਹ ਤਾਂ ਖੁਦ ਗੁਰੂ ਵਾਲੇ ਨਹੀਂ ਹਨ। ਜੇ ਆਹ ਗੱਲ ਕਹਿਣੀ ਆ, ਪਹਿਲਾਂ ਤੁਸੀਂ ਸਿੱਖੀ ਸਰੂਪ ਦੇ ਵਿੱਚ ਆਓ। ਤੁਸੀਂ ਆਪਣੀ ਥਾਂ ਦੇ ਉੱਤੇ ਸ਼ਾਇਦ ਸਹੀ ਹੋਵੋ, ਮੈਨੂੰ ਪਤਾ ਕਿ ਮੈਂ ਕੌਣ ਹਾਂ ਤੇ ਕਿਵੇਂ ਹਾਂ, ਪਰ ਮੈਨੂੰ ਇਸ ਗੱਲ ਦਾ ਜ਼ਰੂਰ ਪਤਾ ਵੀ ਮੈਂ ਕਦੇ ਵੀ ਦਸਤਾਰਾਂ ਵਾਲਿਆਂ ਦੇ ਬਾਰੇ ਅਪਸ਼ਬਦਾਂ ਦੀ ਵਰਤੋਂ ਨਹੀਂ ਕੀਤੀ। ਮੈਂ ਦਸਤਾਰ ਦਾ ਬਹੁਤ ਸਤਿਕਾਰ ਕਰਦਾ। ਮੈਂ ਕਦੇ ਵੀ ਗੁਰੂ ਦੇ ਸਰੂਪ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਆਏ ਹੋਏ ਲੋਕਾਂ ਦੇ ਬਾਰੇ ਅੱਜ ਤੱਕ, ਹੁਣ ਤੱਕ ਦੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਕਦੇ ਗੰਦਾ ਸ਼ਬਦ ਨਹੀਂ ਵਰਤਿਆ, ਕਦੇ ਗਾਲ੍ਹ ਨਹੀਂ ਕੱਢੀ, ਕੋਈ ਆਰ ਨਹੀਂ ਲਾਈ, ਕਦੇ ਕੋਈ ਭੱਦੀ ਟਿੱਪਣੀ ਨਹੀਂ ਕੀਤੀ। ਤੁਸੀਂ ਕਰਦੇ ਹੋ, ਨਹੀਂ ਕਰਦੇ, ਤੁਸੀਂ ਨਹੀਂ ਕਰਦੇ, ਤੁਹਾਡੇ ਵਿੱਚੋਂ ਕਈ ਕਰਦੇ ਆ। ਮੈਂ ਜਦੋਂ ਸਿੱਖ ਨੂੰ ਸਿੱਖ ਨਾਲ ਲੜਦੇ ਵੇਹਨਾ, ਮੈਂ ਜਦੋਂ ਪੱਗਾਂ ਵਾਲਿਆਂ ਨੂੰ ਪੱਗ ਲਾਹੁੰਦੇ ਵੇਹਨਾ, ਮੈਂ ਜਦੋਂ ਇੱਕ ਦੂਜੇ ਦੇ ਕੁੜਤਿਆਂ ਨੂੰ ਹੱਥ ਪਾਉਂਦੇ ਵੇਹਨਾ, ਮੈਂ ਜਦੋਂ ਸੋਹਣੇ ਗਾਤਰਿਆਂ ਵਾਲੇ ਵੀਰਾਂ ਨੂੰ ਵੇਹਨਾ ਵੀ ਭਾਈ ਇਹ ਇੱਕ ਦੂਜੇ ਦੀ ਧੀ ਭੈਣ ਕਿਵੇਂ ਕਰ ਰਹੇ ਆ, ਮੈਨੂੰ ਲੱਗਦਾ ਵੀ ਭਾਈ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਧਰਮ ਪਰਿਵਰਤਨ ਲਹਿਰ ਹੋਰ ਤੇਜ਼ ਹੋਣੀ ਆ। ਹੁਣ ਗੱਲ ਨੂੰ ਅੱਜ ਹਜ਼ਮ ਕਰਕੇ ਸੁਣਿਓ, ਹਜ਼ਮ ਵੀ ਕਰਿਓ ਤੇ ਸੁਣਿਓ ਵੀ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਲਹਿਰ ਕਿਉਂ ਚੱਲੀ, ਕਿਉਂ ਧਰਮ ਪਰਿਵਰਤਨ ਹੋ ਰਹੇ ਆ? ਹਾਲਾਂਕਿ ਧਰਮ ਮਨੁੱਖ ਦਾ ਨਿੱਜੀ ਵਿਸ਼ਾ, ਮੈਂ ਈਸਾਈ ਹੋਵਾਂ, ਮੈਂ ਜੈਨੀ ਹੋਵਾਂ, ਬੋਧੀ ਹੋਵਾਂ, ਕਿਸੇ ਨੂੰ ਕੀ ਸਮੱਸਿਆ, ਕਿਉਂਕਿ ਸਾਰੇ ਧਰਮਾਂ ਨੇ ਸਾਨੂੰ ਇੱਕ ਹੋਣ ਦੀ ਗੱਲ ਕਹੀ ਆ। ਪਰ ਧਰਮ ਪਰਿਵਰਤਨ ਕਿਉਂ ਹੋ ਰਿਹਾ ਪੰਜਾਬ ਦੇ ਵਿੱਚ? ਕਿਉਂਕਿ ਅਸੀਂ ਆਪਣੇ ਨਾਲ ਦੇ ਲੋਕਾਂ ਨੂੰ ਆਪਣੇ ਬਣਾ ਕੇ ਨਹੀਂ ਚੱਲੇ, ਅਸੀਂ ਸਿੱਖ ਧਰਮ ਨੂੰ ਜੱਟਾਂ ਦਾ ਧਰਮ ਬਣਾ ਕੇ ਰੱਖਤਾ। ਸਾਨੂੰ ਗੁਰੂ ਸਾਹਿਬ ਨੇ ਕਿਹੜੀ ਗੱਲ ਕਹੀ ਸੀ? ਇਹੀ ਗੱਲ ਕਹੀ ਸੀ ਕਿ ਭਾਈ ਤੁਸੀਂ ਧਰਮ ਦੇ ਵਿੱਚ ਯਕੀਨ ਰੱਖਣਾ, ਧਰਮ ਦੇ ਫਲਸਫੇ ਨੂੰ ਸਮਝਣਾ, ਇਨਸਾਨੀਅਤ ਦੇ ਪੁੰਜ ਬਣਨਾ, ਦੂਜੇ ਦੀ ਮਦਦ ਕਰਨੀ ਆ, ਤੇ ਰੱਬ ਇੱਕ ਆ। ਜਦੋਂ ਰੱਬ ਇੱਕ ਆ ਫਿਰ ਤਾਂ ਲੜਾਈ ਵਾਲਾ ਰੌਲਾ ਹੀ ਨਹੀਂਗਾ। ਫਿਰ ਤਾਂ ਜਿਹੜਾ ਇੱਕ ਆ ਤੇ ਉਹ ਭਾਵੇਂ ਉਧਰਲੇ ਪਾਸੇ ਦਾ ਇੱਕ ਹੋਵੇ ਤੇ ਭਾਵੇਂ ਇੱਧਰਲੇ ਪਾਸੇ ਦਾ ਇੱਕ ਹੋਵੇ। ਪਰ ਜਿਹੜੇ ਸਾਡੇ ਲੱਛਣ ਆ, ਜਿਹੜੇ ਸਾਡੇ ਇਸ ਵੇਲੇ ਪੰਜਾਬ ਦੇ ਵਿੱਚ ਹਾਲਾਤ ਬਣੇ ਪਏ ਆ, ਆਉਂਦੇ ਸਮੇਂ ਦੇ ਵਿੱਚ ਲੋਕ ਈਸਾਈ ਭਾਈਚਾਰੇ ਵੱਲ ਹੋਰ ਜਾਣਗੇ, ਹੋਰ ਵੱਖ-ਵੱਖ ਡੇਰਿਆਂ ਦੇ ਵੱਲ ਜਾਣਗੇ, ਕਿਉਂਕਿ ਅਸੀਂ ਧਰਮ ਪ੍ਰਚਾਰ ਲਹਿਰ ਦੇ ਵੱਲ ਗੌਰ ਹੀ ਨਹੀਂ ਕੀਤੀ। ਹਰ ਰੋਜ਼ ਅਸੀਂ ਇਹ ਗੱਲ ਕਹਿੰਦੇ ਜੀ ਕਿ ਈਸਾਈ ਭਾਈਚਾਰੇ ਵਾਲੇ ਪ੍ਰਚਾਰ ਬਹੁਤ ਕਰ ਰਹੇ ਆ, ਫਲਾਣਾ ਬਹੁਤ ਕਰ ਰਹੇ, ਤੁਸੀਂ ਕਰ ਲਓ, ਤੁਹਾਨੂੰ ਰੋਕਿਆ ਕਿਸੇ ਨੇ? ਤੁਹਾਡੇ ਕੋਲੋਂ ਤਾਂ ਲੜਾਈਆਂ ਤੋਂ ਵਿਹਲ ਨਹੀਂ ਨਿਕਲਦੀ। ਆ ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਉਦਾਹਰਨ ਦੇਣੀ ਆ, ਉਹਦੇ ਵਿੱਚ ਵੀ ਕਈ ਕਹਿਣਗੇ ਤਾਂ ਬਾਦਲਾਂ ਦੇ ਫਲਾਣੇ ਹਨ, ਇਹ ਫਲਾਣਿਆਂ ਦੇ ਫਲਾਣੇ ਹਨ, ਜਿਹਦੇ ਮਰਜ਼ੀ ਫਲਾਣੇ ਹਨ, ਰੱਬ ਤਾਂ ਇੱਕ ਹੈ, ਗੁਰੂ ਗ੍ਰੰਥ ਸਾਹਿਬ ਜੀ ਤਾਂ ਇੱਕ ਆ, ਤੁਸੀਂ ਉਹਦੇ ਬਣ ਜਾਓ, ਬਾਕੀ ਕੋਈ ਕਿਸੇ ਦਾ ਬਣਿਆ ਫਿਰੇ ਨਾ ਬਣਿਆ ਫਿਰੇ। ਚੌਧਰਾਂ ਨੇ ਸਾਡੇ ਪੰਜਾਬੀ ਸਮਾਜ ਨੂੰ ਪੱਟਤਾ, ਸਿੱਖ ਭਾਈਚਾਰੇ ਦੇ ਵਿੱਚ ਵੰਡੀਆਂ ਚੌਧਰਾਂ ਨੇ, ਫੁਕਰਬਾਜ਼ੀਆਂ ਨੇ ਇੰਨੀ ਪਾਤੀ ਵੀ ਆਉਂਦੇ ਸਮੇਂ ਦੇ ਵਿੱਚ ਮੈਨੂੰ ਇਹਦਾ ਕੋਈ ਹੱਲ ਨਿਕਲਦਾ ਦਿਸਦਾ ਨਹੀਂ। ਹੁਣ ਤੁਸੀਂ ਦੇਖੋ ਵੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ, ਸਾਬਕਾ ਜਥੇਦਾਰ ਰਣਜੀਤ ਸਿੰਘ ਹੋਰਾਂ ਨੂੰ ਤੇ ਹੋਰਨਾਂ ਨੂੰ, ਕਈਆਂ ਨੂੰ ਮਾਫੀ ਦਿੱਤੀ ਗਈ ਆ, ਕਈ ਗੱਲਾਂ ਦੇ ਫੈਸਲੇ ਸਾਹਮਣੇ ਆਏ। ਕੋਈ ਵੀ ਜਥੇਦਾਰ ਹੋਵੇ, ਅਸੀਂ ਸਭ ਦਾ ਸਤਿਕਾਰ ਕਰਦੇ। ਸਾਡੇ ਲਈ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਆ ਜਿਹੜੇ, ਉਹ ਬੜੇ ਸਤਿਕਾਰਤ ਆ। ਅਸੀਂ ਕਦੇ ਵੀ ਕਿਸੇ ਤਖਤ ਦੇ ਬਾਰੇ ਮਾੜਾ ਸ਼ਬਦ ਨਹੀਂ ਕਹਿ ਸਕਦੇ, ਕਹਿਣਾ ਵੀ ਨਹੀਂ ਚਾਹੀਦਾ ਕਿਸੇ ਨੂੰ ਵੀ।
ਪਰ ਇਧਰਲੇ ਪਾਸੇ ਆਹ ਫੈਸਲਾ ਆਇਆ, ਤਖਤ ਸ੍ਰੀ ਪਟਨਾ ਸਾਹਿਬ ਤੋਂ ਪੰਜ ਪਿਆਰਿਆਂ ਦਾ ਇੱਕ ਫੈਸਲਾ ਆਇਆ। ਉਹ ਕਹਿੰਦੇ ਜੀ ਜਥੇਦਾਰ ਗੜਗੱਜ ਜਿਹੜੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਅਸੀਂ ਦਿੱਤਾ। ਇੱਥੇ ਜੀ ਜਿਹੜੇ ਟੇਕ ਸਿੰਘ ਧਨੌਲਾ ਨੇ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ। ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਜਿਹੜੇ ਦਸ ਦਿਨ ਦੇ ਵਿੱਚ ਵਿੱਚ ਇੱਥੇ ਆ ਕੇ ਪੇਸ਼ ਹੋਣ। ਇਹ ਉਹਨਾਂ ਨੇ ਫੈਸਲਾ ਸੁਣਾਇਆ। ਮੇਰਾ ਖਿਆਲ ਹੈ ਪਹਿਲੀ ਵਾਰ ਹੋਇਆ, ਜੇ ਮੈਨੂੰ ਹੋ ਸਕਦਾ ਚੇਤੇ ਦੇ ਵਿੱਚੋਂ ਗੱਲ ਨਿਕਲਦੀ ਨਾ ਹੋਵੇ, ਕਿ ਇੱਕ ਤਖਤ ਨੇ ਦੂਜੇ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦਿੱਤਾ ਹੋਵੇ। ਇਹ ਮੰਨਦੇ ਕਿ ਨਹੀਂ ਮੰਨਦੇ ਸਾਨੂੰ ਨਹੀਂ ਪਤਾ, ਉਹ ਇਹਨਾਂ ਨੂੰ ਮੰਨਦੇ ਕਿ ਨਹੀਂ ਮੰਨਦੇ ਸਾਨੂੰ ਨਹੀਂ ਪਤਾ। ਪਰ ਜਦੋਂ ਅਸੀਂ ਆਹ ਕੁਝ ਕਰਦੇ ਹਾਂ ਤਾਂ ਸਿੱਖੀ ਦਾ ਪ੍ਰਚਾਰ ਬਹੁਤ ਹੁੰਦਾ ਕਿ ਸਿੱਖੀ ਦੇ ਉੱਤੇ ਸੱਟ ਵੱਜਦੀ। ਹੁਣ ਸਵਾਲ ਤੁਹਾਨੂੰ ਆ ਮੇਰੀ, ਜਿਹੜੇ ਗੁਰੂ ਵਾਲੇ ਵੀਰ ਆ, ਅਸੀਂ ਤਾਂ ਗੁਰੂ ਵਾਲੇ ਨਹੀਂ, ਚਲੋ ਸਾਨੂੰ ਤੁਸੀਂ ਉਸ ਕਤਾਰ 'ਚ ਨਾ ਰੱਖੋ, ਜਿਹੜੇ ਹੈਗੇ ਨੇ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਕੀ ਤੁਸੀਂ ਇਹ ਸਭ ਕੁਝ ਨੂੰ ਠੀਕ ਸਮਝਦੇ ਹੋ? ਜਿਹੜੇ ਤਖਤਾਂ ਦੇ ਜਥੇਦਾਰ ਆ ਉਹਨਾਂ ਦੀ ਆਪਸ ਦੇ ਵਿੱਚ ਕਿੰਨੀ ਕੁ ਬਣਦੀ ਆ? ਸਾਡੀਆਂ ਸੰਪਰਦਾਵਾਂ ਦੇ ਮੁਖੀਆਂ ਦੀ ਕਿੰਨੀ ਕੁ ਬਣਦੀ ਆ? ਕਮੇਟੀਆਂ ਦੇ ਪ੍ਰਧਾਨਾਂ ਦੀ ਤੇ ਬਾਕੀ ਮੈਂਬਰਾਂ ਦੀ ਕਿੰਨੀ ਕੁ ਬਣਦੀ ਆ? ਤੁਹਾਡੀ ਕਿੰਨੀ ਕੁ ਬਣਦੀ ਆ? ਸਵਾਲ ਇਹ ਆ। ਫੇਸਬੁੱਕ ਦੇ ਉੱਤੇ ਸਿੱਖੀ ਦੇ ਮਾਮਲੇ ਦੇ ਵਿੱਚ ਨਿੱਤ ਇਨਕਲਾਬ ਆਉਂਦਾ। ਜਦੋਂ ਸੋਹਣੀਆਂ ਦਾੜ੍ਹੀਆਂ ਵਾਲੇ, ਸੋਹਣੀਆਂ ਦਸਤਾਰਾਂ ਵਾਲਿਆਂ ਨੂੰ ਅਸੀਂ ਉਮਰ ਦਰਾਜ ਲੋਕਾਂ ਨੂੰ ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਸੁਣਦੇ ਵੇਖਦੇ ਆ, ਉਦੋਂ ਮਨ ਦੇ ਵਿੱਚ ਇਹ ਗੱਲ ਆਉਂਦੀ ਵੀ ਇਹ ਤਾਂ ਬਾਬੇ ਨਾਨਕ ਦੇ ਪਹਿਲੇ ਸਿਧਾਂਤ ਤੋਂ ਹੀ ਦੂਰ ਆ, ਇਹ ਤਾਂ ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਾਜਾਨ, ਇਸ ਗੱਲ ਦੇ ਉੱਤੇ ਵੀ ਨਹੀਂ ਖਰੇ ਉਤਰੇ। ਅੱਜ ਪੰਜਾਬ ਦੇ ਵਿੱਚ ਸਿੱਖੀ ਜਾਂ ਦੁਨੀਆ ਦੇ ਵਿੱਚ ਸਿੱਖੀ ਦੇ ਉੱਤੇ ਸਵਾਲ ਕਿਉਂ ਖੜੇ ਹੁੰਦੇ ਆ? ਸਿੱਖੀ ਮਰਦੀ ਨਹੀਂ, ਸਿੱਖੀ ਮੁੱਕਦੀ ਨਹੀਂ, ਪਰ ਲੱਛਣ ਦੇਖੋ ਅੱਜ ਅਹੁਦਿਆਂ ਦੇ ਚੱਕਰਾਂ ਦੇ ਵਿੱਚ ਕੀ ਬਣੇ ਪਏ ਆ, ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਆ। ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਗੁਰੂ ਘਰ ਆ। ਅੱਜ ਇੱਕ ਇੱਕ ਦੀ ਥਾਂ ਦੇ ਉੱਤੇ ਦੋ ਦੋ ਜਥੇਦਾਰ ਆ ਇੱਕ ਇੱਕ ਤਖਤ ਦੇ। ਕਮੇਟੀ ਇੱਕ ਸੀ, ਉਹ ਤਿੰਨ ਤਿੰਨ ਹੋ ਗਈਆਂ। ਸੰਪਰਦਾਵਾਂ ਗਿਣੀਆਂ ਨਹੀਂ ਜਾਂਦੀਆਂ, ਹੋਰ ਜਥੇਬੰਦੀਆਂ ਗਿਣੀਆਂ ਨਹੀਂ ਜਾਂਦੀਆਂ। ਪੰਜਾਬ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਧਰਮਾਂ ਦੇ ਪ੍ਰਚਾਰਕ ਆ ਤੇ ਡੇਰੇ ਇੰਨੇ ਖੁੱਲੇ, ਲੋਕ ਡੇਰਿਆਂ ਦੇ ਵੱਲ ਕਿਉਂ ਜਾਂਦੇ ਆ? ਮੈਂ ਕੱਲ ਇੱਕ ਵੀਡੀਓ ਦੇਖੀ, ਹਾਲਾਂਕਿ ਮੈਂ ਉਹਨਾਂ ਵੀਡੀਓ 'ਚ ਯਕੀਨ ਨਹੀਂ ਰੱਖਦਾ। ਉਹ ਪੁੱਛਾਂ ਪਾਛਾਂ ਜਿਹੀਆਂ ਦੇਣ ਵਾਲਾ ਇੱਕ ਬਾਬਾ ਜਾ, ਉਹ ਸਿਰ ਜਾ ਘੁਮਾਈ ਜਾਂਦਾ ਇਹੋ ਜਿਹੇ ਕਰਕੇ, ਤੇ ਮਗਰਲੇ ਪਾਸੇ ਢੋਲਕੀਆਂ ਖੜਤਾਲਾਂ ਜਿਹੀਆਂ ਚੱਲੀ ਜਾਂਦੀਆਂ। ਮੇਰਾ ਖਿਆਲ ਮੋਗੇ ਦੇ ਵੱਲ ਆ। ਉਹ ਕਹਿੰਦਾ ਜੀ ਕਿ ਦੇਖ ਤੇਰੀ ਪਿੱਠ 'ਚ ਦਰਦ ਹੁੰਦਾ, ਤੁਹਾਡੇ ਘਰ ਦੇ ਵਿੱਚ ਆਹ ਗੱਲ ਹੋਈ, ਤੁਸੀਂ ਆਹ ਕੀਤਾ। ਜਦੋਂ ਕੈਮਰਾ ਗਿਆ ਸੰਗਤ ਦੇ ਉੱਤੇ, ਲੋਕਾਂ ਦੇ ਉੱਤੇ, ਉਹਦੇ ਵਿੱਚ ਪੱਚੀ ਤੋਂ ਲੈ ਕੇ ਤੀਹ ਫੀਸਦੀ ਦਸਤਾਰਾਂ ਵਾਲੇ ਸੀ। ਮੈਂ ਥੋੜੀ ਭੇਜੇ ਆ, ਤੁਸੀਂ ਆਪ ਗਏ ਹੋ। ਕਿਸੇ ਵੀ ਡੇਰੇ ਦੀ ਗੱਲ ਕਰ ਲਓ, ਉੱਥੇ ਕਿੰਨੀ ਵੱਡੀ ਗਿਣਤੀ ਦੇ ਵਿੱਚ ਗੁਰੂ ਵਾਲੇ ਵੀ ਜਾਂਦੇ ਆ। ਕਿਉਂ ਜਾਂਦੇ ਆ? ਕਿਉਂਕਿ ਭਟਕਣ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਰਨਾ ਕੀ ਆ। ਤੇ ਜਿਨ੍ਹਾਂ ਨੇ ਭਟਕਣ ਖਤਮ ਕਰਨੀ ਆ, ਉਹ ਭਾਈ ਅਹੁਦੇਦਾਰੀਆਂ ਦੇ ਚੱਕਰ ਦੇ ਵਿੱਚ ਗੁੱਥਮ ਗੁੱਥਾ ਹੋਈ ਜਾਂਦੇ ਆ, ਇੱਕ ਦੂਜੇ ਦਾ ਜਲੂਸ ਕੱਢੀ ਜਾਂਦੇ ਆ। ਇਹ ਸਾਡੇ ਸਿੱਖਾਂ ਦੇ ਵਿੱਚ ਇੱਕ ਭੈੜ ਚੱਲ ਪਈ ਆ ਵੀ ਜੇਕਰ ਤੁਸੀਂ ਨਹੀਂ ਕਿਸੇ ਨਾਲ ਤਾਲਮੇਲ ਜਾਂ ਕਿਸੇ ਨਾਲ ਵਿਚਾਰ ਨਹੀਂ ਮਿਲਦੇ ਤਾਂ ਬੰਦ ਕਮਰੇ ਦੇ ਵਿੱਚ ਗੱਲ ਕਰਨ ਦੀ ਥਾਂ ਦੇ ਉੱਤੇ ਮਾਈਕ ਚੱਕ ਲਓ ਤੇ ਬਕੜ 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 ਕਰਨ ਲੱਗ ਜਾਓ। ਇੰਨੀ ਮਿੱਟੀ ਪੱਟਦੇ, ਇੰਨਾ ਗੰਦਾ ਮੰਦਾ ਬੋਲਦੇ ਆ ਵੀ ਮੈਨੂੰ ਹੈਰਾਨੀ ਹੁੰਦੀ ਵੀ ਕਿਸੇ ਹੋਰ ਧਰਮ ਦੇ ਵਿੱਚ ਇੰਨਾ ਰੌਲਾ ਹੈ। ਸਿੱਖ ਧਰਮ ਸਭ ਤੋਂ ਨਵਾਂ, ਨਿਆਰਾ ਤੇ ਆਧੁਨਿਕ ਧਰਮ ਆ। ਪਰ ਜਿਹੜੇ ਪੁਰਾਣੇ ਧਰਮ ਆਪਾਂ ਗੱਲ ਕਰਦੇ ਹਾਂ, ਉਹਨਾਂ ਦੇ ਵਿੱਚ ਇੰਨਾ ਰੌਲਾ ਹੈ, ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਲਓ ਕਾ ਈਸਾਈ ਭਾਈਚਾਰੇ ਦੇ ਵਿੱਚ ਕਿੰਨੀਆਂ ਕਿਸ ਵੇਲੇ ਕੰਟਰੋਵਰਸੀਜ਼ ਆ। ਤੁਸੀਂ ਲੇਟੈਸਟ ਕੰਟਰੋਵਰਸੀ ਆ ਜਿਹੜੀ, ਉਹ ਤੁਸੀਂ ਹਿੰਦੂਇਜ਼ਮ ਦੇ ਵਿੱਚ ਵੇਖ ਲਓ, ਹਿੰਦੂ ਧਰਮ ਦੇ ਵਿੱਚ ਤੁਸੀਂ ਵੇਖ ਲਓ ਜੀ, ਬਾਕੀ ਮੁਸਲਿਮ ਧਰਮ ਦੀਆਂ ਕੰਟਰੋਵਰਸੀ ਦੇਖ ਲਓ, ਤੇ ਸਭ ਤੋਂ ਵੱਧ ਕਲੇਸ਼ ਸਿੱਖਾਂ ਦੇ ਵਿੱਚ ਆ। ਕਿਉਂ ਆ? ਕਿਉਂਕਿ ਅਸੀਂ ਗੁਰੂ ਸਾਹਿਬ ਦੀ ਇੱਕ ਵੀ ਗੱਲ ਨੂੰ ਫੋਲੋ ਨਹੀਂ ਕੀਤਾ, ਅਸੀਂ ਇੱਕ ਵੀ ਜਥੇਦਾਰ ਨੂੰ ਨਹੀਂ ਮੰਨਦੇ। ਜੇ ਕਿਸੇ ਨੂੰ ਗੱਲ ਕਹੀਏ ਵੀ ਭਾਈ ਸ਼੍ਰੋਮਣੀ ਕਮੇਟੀ ਦਾ ਹੁਕਮ ਆ, ਅੱਧੇ ਕੁ ਪੰਜਾਬੀ ਕਹਿਣਗੇ ਲੈ ਅਸੀਂ ਨਹੀਂ ਮੰਨਦੇ ਇਹਨੂੰ। ਤੁਸੀਂ ਕਹਿ ਰਹੇ ਹੋ ਜੀ ਕਿ ਫਲਾਣੇ ਜਥੇਦਾਰ ਸਾਹਿਬ ਦੇ ਵੱਲੋਂ ਹੁਕਮਨਾਮਾ ਜਾਰੀ ਕੀਤਾ ਹੋਇਆ, ਅਸੀਂ ਨਹੀਂ ਮੰਨਦੇ ਇਹਨੂੰ। ਉਹ ਕਹਿਣਗੇ ਅਸੀਂ ਇਹਨਾਂ ਨੂੰ ਨਹੀਂ ਮੰਨਦੇ, ਇਹ ਕਹਿਣਗੇ ਅਸੀਂ ਉਹਨਾਂ ਨੂੰ ਨਹੀਂ ਮੰਨਦੇ, ਤੇ ਸਿੱਖੀ ਦਾ ਪ੍ਰਚਾਰ ਤਾਂ ਹੋ ਗਿਆ। ਕੱਲਾ ਮੱਥਾ ਟੇਕਣਾ ਸਿੱਖੀ ਦਾ ਪ੍ਰਚਾਰ ਨਹੀਂ, ਕੱਲਾ ਗੁਰੂ ਘਰ ਦੇ ਵੱਲ ਮੋੜ ਕੇ ਲਿਆਉਣਾ ਸਿੱਖੀ ਦਾ ਪ੍ਰਚਾਰ ਨਹੀਂ। ਵੀਹ ਰੁਪਏ ਟੇਕੇ ਐ ਕਰਕੇ ਬਾਬਾ ਮਿਹਰ ਕਰੀ ਜੀ, ਇਹ ਕੋਈ ਸਿੱਖੀ ਦਾ ਪ੍ਰਚਾਰ ਨਹੀਂ ਆ, ਨਾ ਇਹ ਕੋਈ ਸਿੱਖੀ ਆ। ਇਉਂ ਤਾਂ ਬੰਦਾ ਕਿਤੇ ਵੀ ਚਲਾ ਜਾਂਦਾ, ਪਰ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ, ਪੜ੍ਹ ਕੇ ਅਮਲ ਕੀਤਾ ਤੇ ਉਹਦੇ ਮੁਤਾਬਕ ਜ਼ਿੰਦਗੀ ਨੂੰ ਬਸਰ ਕਰਦੇ ਆ, ਇਹ ਸਿੱਖੀ ਆ। ਇਹ ਸਿੱਖੀ ਅਹੁਦਿਆਂ ਦੀ ਭੁੱਖੀ ਨਹੀਂ। ਅੱਜ ਪਿੰਡਾਂ ਦੇ ਵਿੱਚ ਗੁਰਦੁਆਰਾ ਕਮੇਟੀਆਂ ਦੇ ਕਲੇਸ਼, ਜਥੇਦਾਰਾਂ ਦੇ ਜਥੇਦਾਰਾਂ ਨਾਲ ਕਲੇਸ਼। ਮੈਨੂੰ ਕੱਲ੍ਹ ਇੱਕ ਬੰਦੇ ਦਾ ਫੋਨ ਆਇਆ, ਕਹਿੰਦੇ ਜੀ ਇਹਨਾਂ ਨੂੰ ਤਾਂ ਜਥੇਦਾਰ ਮੰਨਦੇ ਹੀ ਨਹੀਂ ਅਸੀਂ ਜਿਹੜੇ ਨਵੇਂ ਲਾਏ ਆ। ਤੇ ਮੈਂ ਕਿਹਾ ਜੀ ਜਿਹਨੂੰ ਤੁਸੀਂ ਮੰਨਦੇ ਉਹਨਾਂ ਨੂੰ ਕੋਈ ਵੀ ਨਹੀਂ ਮੰਨਦਾ, ਮਤਲਬ ਕੋਈ ਕਿਸੇ ਨੂੰ ਮੰਨ ਕੇ ਨਹੀਂ ਰਾਜ਼ੀ ਇੱਥੇ। ਕਹਿੰਦੇ ਜੀ ਤਾਂ ਬਾਦਲਾਂ ਦੇ ਲਾਏ ਆ। ਮੈਂ ਕਿਹਾ ਜੀ ਜਿਹੜੇ ਤੁਸੀਂ ਕਹਿੰਦੇ ਆ ਵੀ ਭਾਈ ਫਲਾਣੇ ਆ, ਫਿਰ ਸਰਬੱਤ ਖਾਲਸਾ ਵਾਲਿਆਂ ਨੂੰ ਵੀ ਇਸ ਵੇਲੇ ਸਤਿਕਾਰ ਹੈ ਨਹੀਂਗਾ। ਮਤਲਬ ਇਹ ਹੈ ਜੀ ਕਿ ਸਾਡੇ ਵਿੱਚ ਸਿੱਖਾਂ ਦੇ ਵਿੱਚ ਧੜੇਬੰਦੀਆਂ ਇੰਨੀਆਂ ਹੋ ਗਈਆਂ ਵੀ ਅਸੀਂ ਡੱਡੂਆਂ ਦੀ ਪੰਸੇਰੀ ਵਰਗੇ ਬਣ ਗਏ ਆ। ਅਸੀਂ ਕਦੇ ਪੰਜ ਕਿੱਲੋ ਤੁਲਦੇ ਹੀ ਨਹੀਂ, ਅਸੀਂ ਸਾਢੇ ਚਾਰ ਕਿੱਲੋ ਹੋਏ ਪੰਜ ਦਸਾਂ ਦੀ ਛਾਲ ਮਾਰ ਜਾਣੀ ਆ। ਸਾਡੇ ਵਿੱਚ ਸਾੜਾ, ਸਾਡੇ ਵਿੱਚ ਈਰਖਾ, ਸਾਡੇ ਵਿੱਚ ਚੌਧਰ ਇੰਨੀ ਵੜ ਗਈ ਆ ਕਿ ਅੱਜ ਆਪਾਂ ਇਹ ਨਾ ਗੱਲ ਕਰਿਆ ਕਰੀਏ ਆਰ ਐਸ ਐਸ ਦੀ ਸਾਜ਼ਿਸ਼ ਹੈ, ਇਹ ਜੀ ਫਲਾਣੇ ਏਜੰਸੀਆਂ ਦੀ ਸਾਜ਼ਿਸ਼ ਹੈ, ਇਹ ਤਾਂ ਜੀ ਗੁੰਮਰਾਹ ਕੀਤੇ ਜਾ ਰਹੇ ਹਨ, ਇਹ ਤਾਂ ਜੀ ਜਾਣ ਬੁੱਝ ਕੇ ਐਦਾਂ ਪਲੈਨਿੰਗਾਂ ਚੱਲਦੀਆਂ ਹਨ। ਕੋਈ ਪਲੈਨਿੰਗ ਨਹੀਂ ਚੱਲਦੀ, ਇਹ ਯਕੜਵਾ ਵਾਲੀਆਂ ਗੱਲਾਂ, ਕਿਉਂਕਿ ਸਾਡੀ ਆਪਸ ਦੇ ਵਿੱਚ ਬਣਦੀ ਨਹੀਂ, ਅਸੀਂ ਗੁਰੂ ਦੇ ਸਿਧਾਂਤਾਂ ਮੁਤਾਬਕ ਚੱਲਦੇ ਨਹੀਂ, ਸਿੱਖੀ ਦਾ ਪ੍ਰਚਾਰ ਸਹੀ ਹੋਇਆ ਹੀ ਨਹੀਂ ਤੇ ਧਰਮ ਪਰਿਵਰਤਨ ਹੋਊਗਾ ਹੀ। ਅੱਜ ਪਿੰਡ ਪਿੰਡ ਦੇ ਵਿੱਚ ਚਰਚਾ ਵਾਲੇ ਹੋਰ ਖੁੱਲਣਗੀਆਂ। ਆਉਂਦੇ ਸਮੇਂ ਦੇ ਵਿੱਚ ਸਿੱਖਾਂ ਸਿੱਖ ਭਾਈਚਾਰਾ ਜਿਹੜਾ ਉਹ ਤੁਸੀਂ ਦੇਖੋ ਚੁਣੌਤੀਆਂ ਦੇ ਵਿੱਚ ਕਿਵੇਂ ਆ। ਆਉਂਦੇ ਸਮੇਂ ਦੇ ਵਿੱਚ ਜੇ ਸਾਡੇ ਆਹ ਹੀ ਲੱਛਣ ਰਹੇ, ਪੰਜਾਬ ਦੇ ਵਿੱਚ ਸਿੱਖ ਘੱਟ ਗਿਣਤੀ ਦੇ ਵਿੱਚ ਹੋਣਗੇ, ਇਹ ਗੱਲ ਪੱਕੀ ਆ। ਤੁਸੀਂ ਮੇਰੇ ਚ ਨੁਕਸ ਕੱਢੀ ਜਾਇਆ ਕਰੋ, ਮੈਂ ਤੁਹਾਡੇ ਚ ਕੱਢੀ ਜਾਇਆ ਕਰੂੰਗਾ, ਇਹ ਤਾਂ ਸਿੱਖੀ ਦੀ ਸੇਵਾ ਹੋਊਗੀ। ਮੈਨੂੰ ਕੱਲ੍ਹ ਇੱਕ ਬੰਦਾ ਕਹਿੰਦਾ ਜੀ ਫਲਾਣੇ ਬੰਦੇ ਨੂੰ ਗੁਰਸਿੱਖ ਬਣ ਜਾਣਾ ਚਾਹੀਦਾ। ਮੈਂ ਕਿਹਾ ਤੁਸੀਂ ਠੇਕਾ ਲਿਆ ਇਸ ਗੱਲ ਦਾ, ਤੁਸੀਂ ਆਪ ਬਣ ਜਾਓ, ਤੁਸੀਂ ਗੁਰੂ ਦੇ ਮੁਤਾਬਕ ਚੱਲੋ, ਤੁਸੀਂ ਕਿਸੇ ਨੂੰ ਕਿਉਂ ਸੁਧਾਰਦੇ ਆ, ਤੁਸੀਂ ਆਪ ਸੁਧਰੋ ਪਹਿਲਾਂ। ਨਾਲੇ ਜਿਹੜੇ ਇਸ ਵੇਲੇ ਤੁਸੀਂ ਆ, ਮੈਂ ਕਿਹਾ ਜਾਂ ਤੁਹਾਡੇ ਕੋਲ ਹੋਰ ਪਰਿਵਾਰਕ ਮੈਂਬਰ ਆ, ਤੁਹਾਡੇ ਰਿਸ਼ਤੇਦਾਰ ਜਿਹੜੇ ਗੁਰੂ ਵਾਲੇ ਬਣੇ ਆ, ਉਹਨਾਂ ਨੇ ਮਨੁੱਖਤਾ ਦੇ ਲਈ, ਇਨਸਾਨੀਅਤ ਦੇ ਲਈ ਕੀਤਾ ਕੀ ਅੱਜ ਤੱਕ? ਰੋਟੀ ਖਾਧੀ, ਢਿੱਡ ਤੇ ਹੱਥ ਫੇਰਿਆ, ਗੱਲ ਖਤਮ ਹੋ ਗਈ। ਆਪਾਂ ਕਿੰਨੇ ਕੁ ਨੇ ਪਾਠ ਕੀਤਾ, ਕਿੰਨੇ ਕੁ ਪਾਠ ਕਰਕੇ ਉਸ ਵੇਲੇ ਇਨਸਾਨੀਅਤ ਦੇ ਕੰਮ ਆਉਨੇ ਆ। ਅਸੀਂ ਕਿੰਨੇ ਕੁ ਸਿੱਖਾਂ ਨੇ ਗੁਰੂ ਵਾਲੇ ਬਣ ਕੇ ਬਾਅਦ ਦੇ ਵਿੱਚ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਮੁਤਾਬਕ ਜ਼ਿੰਦਗੀ ਨੂੰ ਬਸਰ ਕੀਤਾ? ਸਵਾਲ ਇਹ ਆ। ਇਹ ਜਿਹੜੇ ਡੇਰਿਆਂ ਦੇ ਵਿੱਚ ਸਾਨੂੰ ਇੰਨੀਆਂ ਭੀੜਾਂ ਦਿਸਦੀਆਂ, ਇਧਰ ਪੁੱਛਾਂ ਵਾਲੇ ਵੀ ਇੱਥੇ ਆ, ਇਧਰ ਡੇਰਿਆਂ ਵਾਲੇ ਵੀ ਇੱਥੇ ਆ, ਇਧਰ ਜੀ ਇੱਥੇ ਚਿਲਮਾ ਸੂਟਿਆਂ ਵਾਲਿਆਂ ਦੇ ਵੀ ਜਾਂਦੇ ਆ, ਅਸੀਂ ਸਿੱਖ ਹੀ ਜਾਂਦੇ ਆ।
ਅੱਧੋ ਅੱਧੀ ਦਾ ਫਾਸਲਾ ਹੋਊਗਾ, ਫਰਕ ਹੋਊਗਾ ਮੇਰਾ ਖਿਆਲ। ਤੇ ਫਿਰ ਆਪਾਂ ਇਹ ਗੱਲ ਕਹਿੰਦੇ ਸਿੱਖੀ ਨੂੰ ਖਤਰਾ ਬਹੁਤ ਪੈਦਾ ਹੋ ਗਿਆ। ਤੁਹਾਡੇ ਲੱਛਣਾਂ ਦੇ ਕਰਕੇ ਖਤਰਾ ਪੈਦਾ ਹੋਇਆ, ਤੁਹਾਡੇ ਤੇ ਕਿਸੇ ਨੇ ਕੁਛ ਨਹੀਂ ਕੀਤਾਗਾ, ਕੋਈ ਧੱਕਾ ਨਹੀਂ ਹੋਇਆ, ਨਾ ਪਹਿਲਾਂ ਹੋਇਆ ਸੀ ਨਾ ਅੱਜ ਹੋਇਆ। ਸਿੱਖੀ ਮੁੱਕਦੀ ਨਹੀਂ, ਪਰ ਜਿਹੜੇ ਅਸੀਂ ਲੱਛਣ ਫੜੇ ਆ ਇਹਦੇ ਕਰਕੇ ਜਦੋਂ ਸਾਡਾ ਕਿਸੇ ਤੇ ਟਿਕਾ ਹੀ ਹੈ ਨਹੀਂ, ਕਿਸੇ ਉੱਤੇ ਸਾਨੂੰ ਯਕੀਨ ਹੀ ਹੈ ਨਹੀਂ, ਇੱਕ ਸਣਕੀ ਪੁਣੇ ਦੇ ਵਿੱਚ ਅਸੀਂ ਮਾਰੇ ਜਾ ਰਹੇ ਹਾਂ, ਸਾਨੂੰ ਕੋਈ ਭਰੋਸਾ ਨਹੀਂ। ਹਾਂ, ਜਿਹਨੂੰ ਵੀ ਅਸੀਂ ਮੂਹਰੇ ਲਾਇਆ ਉਸ ਬੰਦੇ ਨੇ ਸਾਨੂੰ ਆਪਣੇ ਲਈ ਵਰਤਿਆ ਤੇ ਅਸੀਂ ਭੇਡਾਂ ਵਰਗੇ ਲੋਕ ਸੀ, ਅਸੀਂ ਮਗਰ ਮਗਰ ਤੁਰੇ ਗਏ। ਹੁਣ ਵੀ ਇਹ ਗੱਲ ਕਹਿੰਦੇ ਜੀ ਕਿ ਫਲਾਣਾ ਬੰਦਾ ਆਵੇ ਨਾ, ਇਹ ਜੀ ਇੱਕ ਨਵੀਂ ਲਹਿਰ ਖੜ੍ਹੀ ਕਰੂ, ਛੇ ਮਹੀਨਿਆਂ ਬਾਅਦ ਤੁਸੀਂ ਉਹਦੀ ਮਿੱਟੀ ਪੱਟਣੀ ਸ਼ੁਰੂ ਕਰ ਦੇਣੀ ਆ, ਕਹਿਣਗੇ ਲੈ ਇਹ ਤਾਂ ਬੰਦਾ ਵਿਕਿਆ ਸੀ, ਫਲਾਣਿਆਂ ਦਾ ਬੰਦਾ ਸੀ। ਇਸ ਵੇਲੇ ਆਪਾਂ ਕੌਣ ਕਿਹਦਾ ਬੰਦਾ, ਇਹਦੇ ਨਾਲੋਂ ਇਹ ਵੇਖੀਏ ਕਿ ਕੀ ਮੈਂ ਗੁਰੂ ਦਾ ਬੰਦਾ, ਕੀ ਮੈਂ ਸਿੱਖੀ ਸਿਧਾਂਤਾਂ ਦੇ ਉੱਤੇ ਖਰਾ ਉਤਰਦਾ, ਕੀ ਮੈਂ ਗੁਰੂ ਸਾਹਿਬ ਦੇ ਵੱਲੋਂ ਦਰਸਾਏ ਗਏ ਰਾਹ ਦੇ ਉੱਤੇ ਤੁਰਦਾ। ਸਵਾਲ ਇਹ ਆ, ਨਹੀਂ ਤਾਂ ਜਿਸ ਤਰੀਕੇ ਦੇ ਅੱਜ ਹਾਲਾਤ ਬਣੇ ਪਏ ਆ, ਖਾਸ ਕਰਕੇ ਮੈਂ ਪੰਜਾਬ ਦੀ ਗੱਲ ਕਰਦਾ, ਲੜਾਈਆਂ ਵਿਦੇਸ਼ਾਂ ਦੇ ਗੁਰੂ ਘਰਾਂ 'ਚ ਵੀ ਹੈਗੀਆਂ, ਗਏ ਤਾਂ ਆਪਾਂ ਇੱਥੋਂ ਹੀ ਆ, ਕਲੇਸ਼ ਵੀ ਤਾਂ ਨਾਲ ਹੀ ਲੈ ਕੇ ਗਏ ਆ ਨਾ। ਸਾਰੇ ਪਾਸੇ ਸਹੀ ਨਹੀਂ, ਸਾਰੇ ਪਾਸੇ ਗਲਤ ਨਹੀਂ। ਹਾਂ, ਸਾਡੇ ਕੋਲੇ ਕੁਝ ਕੁ ਚੰਗਾ ਉਦਾਹਰਨਾਂ ਵੀ ਆ। ਜੇ ਕਿਤੇ ਗੁਰੂ ਸਾਹਿਬ ਨੇ ਲੰਗਰ ਪ੍ਰਥਾ ਨਾ ਚਲਾਈ ਹੁੰਦੀ, ਤੁਸੀਂ ਇਹ ਦੇਖੋ ਵੀ ਅੱਜ ਨੂੰ ਕੀ ਹਾਲਾਤ ਹੋਣੇ ਸੀ। ਜੇ ਕਿਤੇ ਗੁਰੂ ਸਾਹਿਬ ਨੇ ਪੰਗਤ ਪ੍ਰਥਾ ਨਾ ਚਲਾਈ ਹੁੰਦੀ, ਅੱਜ ਨੂੰ ਕੀ ਹਾਲਾਤ ਹੋਣੇ ਸੀ। ਨਹੀਂ ਤਾਂ ਗੱਲ ਸੱਚੀ ਮੁੱਚੀ ਦੁੱਖ ਵਾਲੀ ਆ, ਜੇ ਆਪਾਂ ਕਿਸੇ ਨੂੰ ਕੋਈ ਮਾੜੀ ਜਿਹੀ ਗੱਲ ਕਹਿ ਦਈਏ ਭਾਵਨਾ ਭੜਕ ਜਾਂਦੀ ਆ। ਬੰਦਾ ਇਹ ਗੱਲ ਕਹਿੰਦਾ ਨੰਗੀਆਂ ਤਾਰਾਂ ਨਾਲ ਖੇਡਣ ਵਾਲੀ ਗੱਲ ਆ, ਜੇਕਰ ਧਰਮ ਦੇ ਉੱਤੇ ਕੋਈ ਟਿੱਪਣੀ ਕਰਦੇ ਆ ਜਾਂ ਧਾਰਮਿਕ ਇਕਾਈਆਂ ਦੇ ਉੱਤੇ, ਧਰਮ ਦੇ ਮਾਮਲੇ ਦੇ ਵਿੱਚ ਜਿਹੜੀਆਂ ਇਸ ਵੇਲੇ ਗਲਤ ਰਵਾਇਤਾਂ ਪਈਆਂ ਉਹਦੇ ਉੱਤੇ ਟਿੱਪਣੀ ਕਰਦੇ, ਕਿਸੇ ਦੀ ਭਾਵਨਾ ਭੜਕ ਜਾਂਦੀ ਆ। ਉਹਦਾ ਨਹੀਂ ਭਾਵਨਾ ਭੜਕਦੀ ਵੀ ਆਪਾਂ ਸੋਹਣੇ ਗੁਰੂ ਵਾਲੇ ਵੀ ਆ ਤੇ ਫੇਰ ਵੀ ਆਪਾਂ ਕਿਸੇ ਬਾਰੇ ਮਾੜਾ ਚੰਗਾ ਕਹਿੰਦੇ ਆ, ਉਦੋਂ ਕਿਉਂ ਨਹੀਂ ਭਾਵਨਾ ਭੜਕਦੀ? ਜਦੋਂ ਅਸੀਂ ਗੁਰੂ ਵਾਲੇ ਵੀ ਆ, ਇਹ ਵੀ ਜਾਣਦੇ ਕਿ ਸਾਨੂੰ ਗੁਰੂ ਸਾਹਿਬਾਨ ਨੇ ਕੀ ਕਿਹਾ, ਆਪਾਂ ਉਹਦੀ ਗੱਲ ਨਹੀਂ ਮੰਨਦੇ ਕਿ ਫੇਰ ਇਹ ਬਿਲਕੁਲ ਉਵੇਂ ਗੱਲ ਆ ਵੀ ਜਿਵੇਂ ਤੁਸੀਂ ਆਪਦੇ ਮਾਂ-ਬਾਪ ਨੂੰ ਕਹੋ ਜੀ ਮੈਂ ਤੁਹਾਡੇ ਪੈਰੀਂ ਹੱਥ ਲਾਉਣਾ, ਮੈਂ ਗੋਡੀ ਹੱਥ ਲਾ ਕੇ ਘਰੋਂ ਨਿਕਲਦਾ, ਪਰ ਜਦੋਂ ਬੇਬੇ ਕੰਮ ਕਵੇ, ਜਦੋਂ ਬਾਪੂ ਕੰਮ ਕਵੇ, ਮੇਰੇ ਕੋਲੇ ਟਾਈਮ ਹੈ ਨਹੀਂ ਬੁੜੀਏ, ਮੇਰੇ ਕੋਲੇ ਟਾਈਮ ਹੈ ਨਹੀਂ ਬੁੜਿਆ, ਫਿਰ ਆਪਾਂ ਆਹ ਗੱਲ ਕਹੀਏ। ਕਿਤੇ ਇਹ ਤਾਂ ਨਹੀਂ ਵੀ ਭਾਈ ਅਸੀਂ ਮੱਥਾ ਹੀ ਟੇਕੀ ਜਾਂਦੇ, ਇਕੱਲਾ ਸਤਿਕਾਰ ਹੀ ਦੇਈ ਜਾਂਦੇ, ਮੰਨਦੇ ਹੈ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੀ। ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਮੰਨਦੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ। ਇਹ ਗੱਲ ਆ। ਆਉਂਦੇ ਸਮੇਂ ਦੇ ਵਿੱਚ ਤੁਸੀਂ ਦੇਖਿਓ, ਗੱਲ ਤੁਹਾਨੂੰ ਕੌੜੀ ਲੱਗੂਗੀ, ਕਹਿਣਗੇ ਲੈ ਤੂੰ ਵੱਡਾ ਵਿਦਵਾਨ ਆ ਗਿਆ। ਵਿਦਵਾਨ ਤੁਸੀਂ ਹੋ, ਮੈਂ ਨਹੀਂਗਾ। ਪਰ ਤੁਸੀਂ ਇਹ ਦੇਖ ਲਓ ਜੀ ਕਿ ਕੀ ਅੱਜ ਤੁਹਾਡੇ ਆਲੇ ਦੁਆਲੇ ਵਰਤਾਰੇ ਦੇ ਵਿੱਚ ਜੋ ਕਲੇਸ਼ ਚੱਲ ਰਹੇ ਸਿੱਖਾਂ ਦੇ ਵਿੱਚ, ਇਹਦੇ ਨਾਲ ਆਉਂਦੇ ਸਮੇਂ ਦੇ ਵਿੱਚ ਸਿੱਖੀ ਦੀ ਲਹਿਰ ਵਧੂਗੀ ਕਿ ਘਟੂਗੀ? ਅੱਜ ਜਿਹੜੇ ਹਾਲਾਤ ਨੂੰ ਪਹੁੰਚੇ ਹੋਏ ਆ, ਸਿਰ ਜੋੜ ਕੇ ਅਹੁਦਿਆਂ ਨੂੰ ਤਿਆਗ ਕੇ, ਅਹੁਦਿਆਂ ਦੀ ਖਿੱਚ ਨਾ ਕਰਕੇ ਤੇ ਭਾਈ ਆਪਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸੀ, ਪਰ ਨਾ, ਆਪਾਂ ਨੂੰ ਤਾਂ ਉਹ ਵੀ ਦਿਸਦਾ ਗਲਤ ਆ, ਉਹ ਧਿਰ ਗਲਤ ਆ, ਉਹ ਪਾਰਟੀ ਗਲਤ ਆ, ਫਲਾਣਾ ਗਲਤ ਆ, ਫਲਾਣੀ ਗਲਤ। ਸਾਨੂੰ ਕਲੇਸ਼ ਲੈ ਬੈਠੇ ਤੇ ਅਸੀਂ ਸਾਰੇ ਕਲੇਸ਼ਾਂ ਦਾ ਜਿਹੜਾ ਭਾਂਡਾ, ਉਹ ਫਲਾਣਿਆਂ ਨੇ ਨਿੱਕਰਾਂ ਪਾਈਆਂ, ਉਹ ਪੈਂਟ ਥੱਲੇ ਨਿੱਕਰ ਪਾਈ ਫਿਰਦੇ ਆ, ਉਹ ਜੀ ਫਲਾਣੀ ਆਰ ਐਸ ਐਸ ਦੇ ਬੰਦੇ ਆ, ਫਲਾਣੇ ਇਹਦੇ ਬੰਦੇ ਆ। ਸਾਡੇ ਕੋਲੇ ਆਹ ਉੱਤਰ ਰਹਿ ਗਏ। ਜਿਹਨੂੰ ਇਹ ਨਹੀਂ ਪਤਾ ਵੀ ਸਿਲੰਡਰ ਕਿਹੜੀ ਏਜੰਸੀ ਤੋਂ ਆ ਰਿਹਾ, ਉਹ ਇਹ ਗੱਲ ਕਹੂਗਾ ਏਜੰਸੀਆਂ ਨੇ ਆਹ ਕੰਮ ਕਰਵਾਤਾ।
ਭਾਈ ਤੁਹਾਡੇ ਵਾਲੀ ਨੇ ਤਾਂ ਨਹੀਂ ਕਿਤੇ ਕਰਵਾਇਆ, ਸਵਾਲ ਇਹ ਵੀ ਆ। ਸੋ ਆਜੋ ਆਪਾਂ ਸੋਚੀਏ ਵਿਚਾਰੀਏ, ਤੁਹਾਡਾ ਕੋਈ ਵੀ ਧਰਮ ਹੋਵੇ, ਤੁਸੀਂ ਕਿਸੇ ਵੀ ਧਰਮ ਦੇ ਵਿੱਚ ਹੋਵੋ, ਪੱਕੇ ਹੋਣੇ ਚਾਹੀਦੇ ਆ। ਜੇ ਤੁਸੀਂ ਨਾਸਤਿਕ ਵੀ ਹੋ, ਕੋਈ ਮਾੜੀ ਗੱਲ ਨਹੀਂ, ਕਿਸੇ ਵੀ ਧਰਮ ਨੂੰ ਨਹੀਂ ਮੰਨਦੇ, ਪਰ ਫਿਰ ਇਨਸਾਨੀ ਗੁਣਾਂ ਦੇ ਨਾਲ ਲਬਰੇਜ਼ ਹੋਣੇ ਚਾਹੀਦੇ ਆ। ਪਰ ਜੇ ਤੁਸੀਂ ਕਿਸੇ ਪਾਸੇ ਹੈ ਹੀ ਨਹੀਂ, ਵੀ ਵਿੱਚ ਵਿਚਾਲੇ ਜਿਹੇ ਆ, ਵੀ ਕਦੇ ਉੱਧਰ ਵੀ ਹੋ ਗਏ, ਕਦੇ ਉੱਧਰ ਵੀ ਹੋ ਗਏ, ਫਿਰ ਤੁਸੀਂ ਵਿਹਲੇ ਹੋ, ਫਿਰ ਤੁਸੀਂ ਸਣਕੀ ਹੋ, ਫਿਰ ਤੁਸੀਂ ਖੜ ਦਿਮਾਗ ਹੋ। ਇਹਦਾ ਮਤਲਬ ਇਹ ਆ, ਜਿਹੜੇ ਵੀ ਲੋਕ ਇਹਨਾਂ ਗੱਲਾਂ ਨੂੰ ਸਮਝਦੇ ਆ, ਮੇਰਾ ਖਿਆਲ ਆ ਵੀ ਉਹ ਚੰਗੇ ਲੋਕ ਹੀ ਹੋਣਗੇ। ਜਿਹੜੇ ਲੋਕ ਗਾਲਾਂ ਗੂਲਾਂ ਕੱਢ ਕੇ ਸਿੱਖੀ ਦੀ ਸੇਵਾ ਕਰੀ ਜਾਂਦੇ, ਉਹ ਗੱਲ ਵੱਖਰੀ ਆ। ਮੇਰੀ ਜਥੇਦਾਰ ਸਾਹਿਬਾਨ ਨੂੰ ਬੇਨਤੀ ਆ ਵੀ ਇੱਕ ਵਾਰ ਇਕੱਠੇ ਹੋਵੋ, ਤੁਸੀਂ ਆਪਦੇ ਕਲੇਸ਼ ਮੁਕਾਓ। ਸਾਡੇ ਲਈ ਪੰਜੇ ਤਖਤ ਬਹੁਤ ਸਤਿਕਾਰਤ, ਅਸੀਂ ਤੁਹਾਡੇ ਹੁਕਮ ਨੂੰ ਕਦੇ ਪਰੇ ਕਰ ਹੀ ਨਹੀਂ ਸਕਦੇ। ਕਿਹਨੇ ਕਿਹਨੂੰ ਚੁਣਿਆ ਸਾਨੂੰ ਨਹੀਂ ਪਤਾ, ਪਰ ਸਾਨੂੰ ਪਤਾ ਵੀ ਆਹ ਤਖਤ ਨੇ ਸਾਡੇ, ਇਹ ਸਾਡਾ ਬਹੁਤ ਉੱਚਾ ਸੁੱਚਾ ਸਥਾਨ ਆ। ਇਹਦੇ ਤੇ ਬੈਠੀ ਹੋਈ ਕੋਈ ਵੀ ਸ਼ਖਸੀਅਤ ਬਸ ਸਨਮਾਨਯੋਗ ਆ, ਅਸੀਂ ਸਤਿਕਾਰ ਕਰਦੇ ਆ, ਪਰ ਇਸ ਵੇਲੇ ਕਲੇਸ਼ ਮੁਕਾਉਣ ਦੀ ਗੱਲ ਹੋਣੀ ਚਾਹੀਦੀ। ਮੇਰੀ ਇੱਕ ਬੇਨਤੀ ਹੈ ਗੜਗੱਜ ਸਾਹਿਬ ਨੂੰ ਵੀ ਕਿ ਭਾਈ ਪਿੰਡਾਂ ਦੇ ਵਿੱਚ ਇੱਕ ਗੁਰਦੁਆਰੇ ਵਾਲੀ ਮੁਹਿੰਮ ਚਲਾ ਦਿਓ, ਇੱਕ ਪਿੰਡ ਇੱਕ ਗੁਰਦੁਆਰਾ। ਤੁਹਾਡੇ ਤੋਂ ਇਹ ਵੀ ਨਹੀਂ ਹੋਣਾ, ਉਹਦਾ ਕਾਰਨ ਇਹ ਆ, ਪਿੰਡਾਂ ਦੇ ਵਿੱਚ ਕਿਹੜਾ ਏਕਤਾ? ਕਿਸੇ ਨੇ ਕਹਿਣਾ ਜੀ ਸਾਡਾ ਤਾਂ ਫਲਾਣੇ ਬਾਬੇ ਦਾ ਗੁਰਦੁਆਰਾ, ਸਾਡਾ ਫਲਾਣੇ ਦਾ, ਆ ਜੀ ਫਲਾਣਿਆਂ ਦਾ, ਆ ਜੀ ਜੱਟ ਸਿੱਖਾਂ ਦਾ, ਆ ਮਜ਼੍ਹਬੀ ਸਿੱਖਾਂ ਦਾ, ਫਿਰ ਆਹ ਕੰਮ ਚੱਲ ਪੈਣਾ। ਕਲੇਸ਼ ਦੀ ਜੜ ਲੱਭ ਕੇ ਤੇ ਆਪਾਂ ਰੀਸ ਕਰ ਲਈਏ, ਜਿਵੇਂ ਕਿ ਈਸਾਈ ਭਾਈਚਾਰਾ ਕਰਦਾ, ਉਹਨਾਂ ਵਾਂਗੂ ਰੀਸ ਕਰ ਲਈਏ। ਉਹ ਘਰ ਘਰ ਜਾਂਦੇ ਪ੍ਰਚਾਰ ਕਰਨ, ਆਪਾਂ ਵੀ ਚੱਲੀਏ, ਆਪਾਂ ਕਰਦੇ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਵਿੱਚ ਗੱਲਾਂ ਹੋਰ ਕਰਦੇ, ਬਾਹਰ ਨਿਕਲ ਕੇ ਅਸੀਂ ਖਾ ਕੇ ਲੰਗਰ ਨੇਰੀ ਠਾ ਜਾਂਦੇ ਹਾਂ, ਗੱਲਾਂ ਫਿਰ ਉਹੋ ਜਿਹੀਆਂ ਚੱਲ ਪੈਂਦੀਆਂ। ਕਈ ਗੁਰੂ ਘਰਾਂ ਦੇ ਵਿੱਚ, ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ, ਫਿਰ ਗੱਲ ਦੀ ਸਮਾਪਤੀ ਕਰਦੇ ਹਾਂ। ਕਈ ਗੁਰੂ ਘਰਾਂ ਦੇ ਵਿੱਚ ਬੂਟਾ ਪ੍ਰਸ਼ਾਦ ਮਿਲਦਾ ਹੁੰਦਾ ਸੀ ਦਰਬਾਰ ਸਾਹਿਬ ਦੇ ਵਿੱਚ ਵੀ। ਉਹ ਬੰਦਾ ਨਾਸਤਕ ਹੋਵੇ, ਆਸਤਕ ਹੋਵੇ, ਪਰ ਉਹਦੇ ਮਨ 'ਚ ਸ਼ਰਧਾ ਹੁੰਦੀ ਸੀ ਕਿ ਯਾਰ ਮੈਂ ਉਸ ਉੱਚੇ ਸੁੱਚੇ ਸਥਾਨ ਤੋਂ ਲੈ ਕੇ ਆਇਆ ਬੂਟਾ, ਤੇ ਮੈਂ ਇਹਨੂੰ ਲਾਉਣਾ ਵੀ ਹੈ ਤੇ ਪਾਲਣਾ ਵੀ ਹੈ, ਵੱਡਾ ਵੀ ਕਰਨਾ। ਆਪਾਂ ਪ੍ਰਸ਼ਾਦ ਦੇ ਤੌਰ ਦੇ ਉੱਤੇ ਬੂਟਿਆਂ ਦਾ ਪ੍ਰਸ਼ਾਦ ਦੇਣਾ ਸ਼ੁਰੂ ਕਰ ਦਈਏ ਨਾ, ਤੇ ਮੇਰਾ ਖਿਆਲ ਆ ਵੀ ਬੰਦਾ ਇਸ ਲਾਲਚ ਨੂੰ ਕਿ ਭਾਈ ਗੁਰੂ ਦੇ ਦਰ ਤੋਂ ਲੈ ਕੇ ਆਇਆ ਮੈਂ, ਫਲਾਣੀ ਥਾਂ ਤੋਂ ਲੈ ਕੇ ਆਇਆ, ਇਹਦੇ ਕਰਕੇ ਪੰਜਾਬ ਸ਼ਾਇਦ ਰੰਗਲਾ ਬਣ ਜੇ, ਹਰਿਆਲੀ ਵਾਲਾ ਬਣ ਜੇ। ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ, ਨਹੀਂ ਤਾਂ ਕੱਲਾ ਬਸ ਐਵੇਂ ਵੀ ਅਸੀਂ ਆਹ ਹੁੰਨੇ ਹਾਂ, ਅਸੀਂ ਫਲਾਣੇ ਹੁੰਨੇ ਹਾਂ, ਅਸੀਂ ਯੋਧੇ ਹੁੰਨੇ ਹਾਂ। ਯੋਧੇ ਹਾਂ, ਪਰ ਹੁਣ ਨਾਲੋਂ ਹਾਂ ਨਾਲੋਂ ਸਾਂ ਇਹ ਗੱਲ ਵੱਧ ਆ। ਕਿਸੇ ਨਾਲ ਲੜ ਪੈਣਾ, ਕਿਸੇ ਦਾ ਗੁੱਟ ਵੱਢ ਦੇਣਾ, ਐਵੇਂ ਕਿਸੇ ਦੇ ਗਲ ਪੈ ਜਾਣਾ, ਕਿਸੇ ਨੂੰ ਡਰਾਈ ਜਾਣਾ, ਇਹ ਕੋਈ ਸਿੱਖੀ ਨਹੀਂ, ਇਹ ਕੋਈ ਸਿੱਖੀ ਦੀ ਸੇਵਾ ਨਹੀਂ, ਇਹ ਕੋਈ ਜੁਝਾਰੂ ਕੌਮ ਦੀ ਨਿਸ਼ਾਨੀ ਨਹੀਂ। ਆਜੋ ਆਪਾਂ ਮੁੱਦੇ ਦੀ ਜੜ ਨੂੰ ਫੜੀਏ, ਅਸਲ ਗੱਲ ਨੂੰ ਸਮਝੀਏ।